ਸਾਬਕਾ SHO ਨੇ ਖੁਦ ਨੂੰ ਮਾਰੀ ਗੋਲੀ। ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿਛਰੇਵਾਲ ਦਾ ਰਹਿਣ ਵਾਲਾ ਸੀ SHO Sukhwinder Singh. Amritsar ਵੀ ਰੱਖੀ ਸੀ ਰਿਹਾਇਸ਼, ਜਿੱਥੇ ਕਿ ਖੁਦ ਨੂੰ ਮਾਰੀ ਗਈ ਗੋਲੀ। ਸਾਬਕਾ SHO ਦਾ ਲੜਕਾ ਵੀ ਹੈ SHO। ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿਛਰੇਵਾਲ, ਹਾਲ ਵਾਸੀ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਰਹਿਣ ਵਾਲੇ ਰਿਟਾਇਰਡ SHO inspector Sukhwinder Singh Sukha Randhawa ਨੇ ਆਪਣੇ ਆਪ ਨੂੰ ਘਰ 'ਚ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਜਾਣਕਾਰੀ ਮੁਤਾਬਕ ਸੁਖਵਿੰਦਰ ਸਿੰਘ ਇੱਕ ਸੀਬੀਆਈ ਕੇਸ ਕਾਰਨ ਪਰੇਸ਼ਾਨ ਰਹਿੰਦੇ ਸਨ, ਜਿਸ ਦੌਰਾਨ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸੁਖਵਿੰਦਰ ਸਿੰਘ ਤੇ ਜਾਅਲੀ ਐਨਕਾਊਂਟਰ ਦਾ ਕੇਸ ਚੱਲ ਰਿਹਾ ਸੀ, ਜਿਸ ਦੀ ਜਾਂਚ ਸੀਬੀਆਈ ਵੱਲੋਂ ਕੀਤੀ ਜਾ ਰਹੀ ਹੈ। ਖਦਸ਼ਾ ਹੈ ਕਿ ਇਸ ਮਾਮਲੇ 'ਚ ਸਾਬਕਾ SHO ਨੂੰ ਸਜ਼ਾ ਵੀ ਹੋ ਸਕਦੀ ਸੀ, ਜਿਸ ਕਾਰਨ ਉਹ ਪਰੇਸ਼ਾਨ ਰਹਿੰਦੇ ਸੀ ਅਤੇ ਅੱਜ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। SHO ਨੇ ਖੁਦ ਗੋਲੀ ਮਾਰੀ ਹੈ ਜਾਂ ਫਿਰ ਗਲਤੀ ਨਾਲ ਗੋਲੀ ਚੱਲੀ ਹੈ। ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਸਿੰਘ, ਜੋ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿਛਰੇਵਾਲ ਦਾ ਰਹਿਣ ਵਾਲਾ ਸੀ ਅਤੇ ਹੁਣ ਉਹ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਉੱਪਰ ਬਣਾਈ ਕੋਠੀ ਵਿੱਚ ਰਹਿ ਰਿਹਾ ਸੀ। ਇਹ ਵੀ ਤੁਹਾਨੂੰ ਦੱਸ ਦਈਏ ਕਿ SHO Sukhwinder Singh ਦਾ ਲੜਕਾ ਵੀ ਪੁਲਿਸ 'ਚ ਬਤੌਰ SHO ਸੇਵਾਵਾਂ ਨਿਭਾ ਰਿਹਾ ਹੈ। ਪੁਲਿਸ ਵੱਲੋਂ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਅੱਜ ਬੜੀ ਦੁਖਦਾਈ ਘਟਨਾ ਹੋਈ ਹੈ। ਸਾਡੇ ਰਿਟਾਇਰ ਇੰਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੋ 2-3 ਸਾਲ ਪਹਿਲਾਂ ਰਿਟਾਇਰ ਹੋਏ ਸੀ ਅੰਮ੍ਰਿਤਸਰ ਸਿਟੀ ਵਿੱਚੋਂ, ਉਹਨਾਂ ਦੀ ਅੱਜ ਅਚਨਚੇਤ ਐਕਸੀਡੈਂਟਲ ਮੌਤ ਹੋ ਗਈ ਹੈ।
ਜੀ,
ਇਸ ਸੰਬੰਧ 'ਚ ਅਸੀਂ SHO ਸਦਰ ਅਸੀਂ ਸਾਰੇ ਮੌਕੇ ਤੇ ਪਹੁੰਚੇ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਤੋਂ ਬਾਅਦ 'ਚ ਪਤਾ ਚੱਲੇਗਾ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ।
ਪਤਾ ਲੱਗ ਰਿਹਾ ਕਿ ਬਾਥਰੂਮ 'ਚ ਜਾ ਕੇ ਗੋਲੀ ਚਲਾਈ ਉਹਨਾਂ ਨੇ, ਆਪਣੀ ਗਿੱਚੀ ਥੱਲੇ ਮਾਰੀ ਗੋਲੀ।
ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਨਵੈਸਟੀਗੇਸ਼ਨ ਮੁਕੰਮਲ ਹੋ ਜਾਏਗੀ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਵਾਂਗੇ ਕਿ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ।
ਲਾਇਸੈਂਸੀ ਉਹਨਾਂ ਦੇ ਪਿਸਟਲ ਸੀਗਾ ਕੋਈ ਜਿਹਦੇ?
ਵੈਪਨ ਤਾਂ ਉਹਨਾਂ ਕੋਲ ਲਾਇਸੈਂਸੀ ਵੀ ਹੈਗੇ ਸੀ, ਸਰਕਾਰੀ ਵੀ ਸੀ, ਗਨਮੈਨ ਵੀ ਸੀ ਉਹਨਾਂ ਨੂੰ ਮਿਲੇ ਸੀ ਸੁਰੱਖਿਆ ਵਾਸਤੇ, ਕਿਉਂਕਿ ਉਹਨਾਂ ਨੇ ਮਹਿਕਮੇ 'ਚ ਬਹੁਤ ਕੰਮ ਕੀਤਾ। ਬੜੇ ਜਾਂਬਾਜ਼ ਤੇ ਦਲੇਰ ਅਫਸਰ ਸੀ, ਬੜਾ ਨਾਂ ਸੀ ਉਹਨਾਂ ਦਾ। ਤੇ ਉਹਨਾਂ ਦੇ ਜਾਣ ਨਾਲ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਸਮਾਜ ਨੂੰ ਘਾਟਾ ਪਿਆ ਤੇ ਮਹਿਕਮਾ ਪੁਲਿਸ ਨੂੰ ਵੀ ਬਹੁਤ ਘਾਟਾ ਪਿਆ।
ਜਿੱਥੇ ਵੀ ਤੈਨਾਤੀ ਹੁੰਦੀ ਸੀ, ਕਹਿੰਦੇ ਉੱਥੋਂ ਜਿਹੜੇ ਅਪਰਾਧੀ ਸੀ ਉਹ ਭੱਜ ਜਾਂਦੇ ਸੀਗੇ।
ਬਿਲਕੁਲ ਇਹ ਗੱਲ ਸਹੀ ਹੈ ਜੀ। ਉਹ ਬਹੁਤ ਉਹਨਾਂ ਨੇ ਮਿਹਨਤ ਨਾਲ, ਲਗਨ ਨਾਲ, ਦਲੇਰੀ ਨਾਲ ਕੰਮ ਕੀਤਾ ਤੇ ਉਹਨਾਂ ਰਿਟਾਇਰਮੈਂਟ ਤੋਂ ਬਾਅਦ ਵੀ ਅਸੀਂ ਉਹਨਾਂ ਕੋਲ ਮਹਿਕਮਾ ਸੇਵਾਵਾਂ ਲੈਂਦਾ ਰਿਹਾ ਵਾ, ਕਿਉਂਕਿ ਉਹ ਪੁਰਾਣਾ ਤਜਰਬਾ ਸੀ ਉਹਨਾਂ ਦਾ, ਬਹੁਤ ਸਰਵਿਸ, ਲੰਬੀ ਸਰਵਿਸ ਕੀਤੀ ਹੈ।
ਤੁਹਾਡੀ ਪਿਛਲੀ ਮੁਲਾਕਾਤ ਕਦੋਂ ਹੋਈ?
ਅਸੀਂ ਇਕੱਠਿਆਂ ਕੰਮ ਕੀਤਾ ਕਾਫੀ ਦੇਰ, ਤਕਰੀਬਨ ਇੱਕ ਮਹੀਨਾ ਪਹਿਲਾਂ ਮੁਲਾਕਾਤ ਹੋਈ। ਮਿਲਦੇ ਰਹਿੰਦੇ ਸੀ, ਬੜੇ ਵਧੀਆ ਹੱਸਦਿਲ ਸੀ, ਬੜੇ ਵਧੀਆ ਇਨਸਾਨ ਸੀ।
ਕੋਈ ਗੱਲ ਹੋਈ ਹੋਵੇ, ਡਿਪਰੈਸ਼ਨ ਜਾਂ ਕੋਈ ਹੋਰ?
ਇਸ ਬਾਰੇ ਤਾਂ ਹੁਣ ਪਰਿਵਾਰ ਦੱਸ ਸਕਦਾ ਵਾ, ਤੇ ਪਰਿਵਾਰ ਹੁਣ ਕਿਉਂਕਿ ਐਡੀ ਵੱਡੀ ਘਟਨਾ ਵਾਪਰੀ, ਪਰਿਵਾਰ 'ਚ ਸਦਮੇ 'ਚ ਨੇ, ਇਸ ਕਰਕੇ ਉਹ ਉਹਨਾਂ ਨਾਲ ਗੱਲਬਾਤ ਨਹੀਂ ਹੋ ਰਹੀ। ਜਦੋਂ ਉਹਨਾਂ ਨੂੰ ਪਰਿਵਾਰ ਨਾਲ ਗੱਲਬਾਤ ਹੁੰਦੀ ਫਿਰ ਹੀ ਪਤਾ ਲੱਗੇਗਾ ਕੀ ਕਾਰਨ ਸੀ।
ਸਰ, ਕੋਈ ਕੇਸ ਵੀ ਲੱਗਾ ਸੀ ਕੋਈ?
ਕੇਸ ਤਾਂ ਤਕਰੀਬਨ ਚੱਲਦੇ ਰਹਿੰਦੇ ਹਰੇਕ ਪੁਲਿਸ ਅਫਸਰ ਕੋਈ ਨਾ ਕੋਈ।
ਸੀਬੀਆਈ ਦਾ ਕੋਈ ਕੇਸ ਸੀ ਇਹਨਾਂ ਦਾ?
ਬੜੇ ਅਫਸਰਾਂ ਦੇ ਪਤਾ ਨਹੀਂ, ਕੇਸ ਤਾਂ ਚੱਲਦੇ ਰਹਿੰਦੇ ਜੀ, ਬੜੇ ਅਫਸਰਾਂ ਦੇ ਚੱਲਦੇ ਨੇ ਕੇਸ, ਨਾਲ ਕੋਈ ਐਡੀ ਵੱਡੀ ਗੱਲ ਨਹੀਂ।
ਸ਼ਾਟ ਚੱਲੇ ਜੀ, ਇੱਕ ਚੱਲੇ, ਕਿੰਨੇ ਚੱਲੇ ਜੀ?
ਅਜੇ ਸਾਡੀ ਟੀਮਾਂ ਅੰਦਰ ਨਾ ਚੈੱਕ ਕਰ ਰਹੀਆਂ ਨੇ, ਇਨਵੈਸਟੀਗੇਸ਼ਨ ਕਰ ਰਹੀਆਂ, ਤੋ ਜਦੋਂ ਸਾਨੂੰ ਰਿਪੋਰਟ ਦੇਣਗੇ ਫਿਰ ਹੀ ਪਤਾ ਲੱਗੂ ਕਿੰਨੇ।
ਕੈਜੂਅਲਟੀ ਹੋ ਚੁੱਕੀ ਹੈ ਜੀ?
ਹਾਂਜੀ, ਬਿਲਕੁਲ।